ਯਾਰ, ਵਾਹਵਾ ਦਿਨ ਹੋ ਗਏ ਭੋਲੂ, ਪਾਰਟੀ ਨਹੀਂ ਕੀਤੀ ਆਪਾਂ। ਹਾਂ, ਪਾਰਟੀ। ਪਾਰਟੀ। ਹਾਂ, ਤੇ ਫੋਨ ਕਰ ਆਪਣੇ ਬੰਦਿਆਂ ਨੂੰ। ਆਹੋ। ਬੋਲੇ ਨੂੰ ਫੋਨ ਕਰ, ਬੋਲੇ ਨੂੰ। ਓ ਬੋਲੇ ਨੂੰ ਫੋਨ ਕਰ। ਕਿੱਥੇ ਸਾਲਾ? Hello, hello, hello. Hello. ਓ ਪਾਰਟੀ, ਪਾਰਟੀ। ਉਹ ਗੂੰਗੇ ਨੂੰ ਫੋਨ ਲਾਇਆ, ਉਹਨੂੰ ਸਾਲੇ ਨੂੰ ਪਤਾ ਲੱਗਣਾ ਨਹੀਂ ਹੈ। ਓਏ। ਹੈਲੋ।
ਲਾਗੇ ਕੋਈ ਹੈਗਾ ਤੇ ਉਹਦੇ ਨਾਲ ਗੱਲ ਕਰਾ।
ਹੈਲੋ।
ਹਾਂਜੀ।
ਉਹ ਮੈਂ ਕਿਹਾ ਪਾਰਟੀ ਆਇਓ।
ਕਿੱਥੇ ਕੁ?
ਹਾਂ, ਭੁੱਚੋ ਮੰਡੀ ਕਰ ਲਈਏ।
ਆਹੋ।
ਚੱਲ ਠੀਕ ਆ ਜੀ। ਬੋਲੇ ਨੂੰ ਲਈ ਆਈਂ ਖੁਦ ਆਪ।
ਚੱਲ ਠੀਕ ਆ।
ਆ ਲੈ ਆਪਣਾ ਫੋਨ ਓਏ। ਚੱਲ ਮੈਂ ਚੰਗਾ ਚੱਲਦਾ।
ਭਲਾ ਕੀ ਤੇਰੇ ਭਰਾ ਦੀ?
ਪੂਰੀ।
ਬੋਲ ਪਾ ਕੱਖ।
ਪੂਰੀ ਟੌਰ ਐ, ਸੋਹਣਾ ਲੱਗਣ ਡਿਆ।
ਜਾ ਓਏ, ਤੂੰ ਗੂੰਗਾ ਹੈਗਾ ਜਾਪਦਾ। ਓਏ ਆ ਵੇਖ ਤੂੰ।
ਆ ਗਏ?
ਚੱਲ ਠੀਕ ਆ, ਆ ਗਏ, ਆ ਗਏ। ਸਲਿੱਪ ਠੀਕ ਹੈ ਨਾ?
ਤੂੰ ਤੇ ਬੋਲਦਾ ਨਹੀਂ।
ਉਹ ਮਾਮਾ, ਵੀਡੀਓ 'ਚ ਨਹੀਂ ਬੋਲਦਾ, ਉਦਾਂ ਤੇ ਮੈਂ ਬੋਲਦਾ ਵਾਂ।
ਆਹ ਕਿਹੜਾ ਆ ਗਿਆ?
ਯਾਰ ਆ।
ਕੌਣ?
ਯਾਰ।
ਓ ਭਰਾ, ਬੋਲ ਪਿਆ ਕਰ ਕੱਖ, ਮੈਂ ਤੈਨੂੰ ਕੱਖ ਸਵਾਲ ਪੁੱਛਿਆ ਏ।
ਹਾਂ।
ਅੱਛਾ, ਅੱਛਾ। ਰਿਸ਼ਤੇਦਾਰ ਆ ਨਾ?
ਉਹ ਆ ਕੀ ਕਰਤਾ ਇਹਨੇ?
ਯਾਰ, ਬਾਕੀ ਗੱਲਾਂ ਸਾਰੀਆਂ ਠੀਕ ਆ, ਬਲਬ ਤੇ ਜਗਾਓ, ਘਰੇ ਬਲਬ ਨਹੀਂ ਰੱਖਿਆ ਤੁਸੀਂ।
ਓ ਭਰਾ, ਤੂੰ ਕਿਹੜੀ ਸੂਈ 'ਚ ਧਾਗਾ ਪਾਉਣਾ ਵਾ? ਤੇਰੇ ਫਿਊਜ਼ ਤੇ ਰੱਬ ਨੇ ਡਾਏ ਆ। ਬਹਿ ਜਾ ਚੁੱਪ ਕਰਕੇ। ਹੋਰ ਖਾਣ ਪੀਣ ਨੂੰ ਲਿਆਈਏ ਕੁੱਖ? ਖਾਣ ਪੀਣ ਨੂੰ ਅਧੀਆ ਉਧੀਆ।
ਕੀ ਹੋ ਗਿਆ ਤੁਹਾਨੂੰ? 2 ਘੰਟੇ ਹੋ ਗਏ ਭਾਈ ਨੂੰ, ਬੋਲਦੇ ਹੀ ਕੱਖ ਨਹੀਂ ਜੇ।
ਓਏ, ਦੇ ਇਹਨੂੰ।
ਭਰਾ, ਬੋਲੋਗੇ ਸਹੀ ਕੱਖ ਕਿ ਮੈਂ ਜਾਵਾਂ ਉੱਠ ਕੇ?
ਨਹੀਂ ਨਹੀਂ, ਰੁਕ, ਆ ਮਸ਼ੀਨ ਲਾ ਕੰਨ 'ਚ।
ਇਹ ਕੀ ਆ?
ਤੇਰੀ ਮਸ਼ੀਨ ਹੋਰ ਮਾਮਾ, ਮੈਂ ਤੈਨੂੰ ਦਾਦ ਦੇਣ ਡਿਆ ਵਾਂ।
ਯਾਰ, ਇਹ ਵੱਡੀ ਨਹੀਂ ਮਸ਼ੀਨ ਆ ਗਈ।
ਹੈਲੋ, ਹੈਲੋ, ਸੁਣਿਆ?
ਹੁਣ ਬੋਲ, ਹੁਣ ਸੁਣਦਾ, ਸੁਣਦਾ।
ਸੁਣਿਆ, ਸੁਣਿਆ? ਐਨ ਸੁਣਿਆ? ਤੈਨੂੰ ਲਾ ਵੀ ਨਾ ਲਾ ਕੇ ਦੇਵਾਂ ਇੱਥੇ ਸੁਣ ਲਈ। ਬਦਮਾਸ਼ ਦਾ ਬੰਦਾ, ਗੱਲ ਸੁਣ। ਗੂੰਗੇ, ਚੁੱਕ ਫੋਨ।
ਹੈਲੋ।
ਮੇਰੀ ਸੁਣੋ ਗੱਲ, ਇੱਥੇ ਮੱਛਰ ਬੜਾ, ਘਰੇ ਜਾ ਕੇ ਪਾਰਟੀ ਕਰਦੇ ਆ। ਮੱਛਰ ਬੜਾ ਈ। ਆਓ।
ਚਲੋ।
ਆਓ ਚੱਲੀਏ, ਫੜੋ ਮੋਟਰਸਾਈਕਲ। ਚੱਲੀਏ, ਆਓ ਚੱਲੀਏ। ਓ ਇੱਧਰ, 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 ਇੱਧਰ। ਓ ਇਹਨੂੰ ਸਾਂਭ ਆਪਣੇ ਨੂੰ।
ਬੋਲਦਾ ਨਹੀਂ ਪਿਆ।
ਕੀ?
ਉਹ ਕਿੱਧਰ ਤੁਰਿਆ ਜਾਂਦਾ? ਇਹਨੂੰ ਫੜ।
ਓਏ, ਉਹਦੇ ਸਪੀਕਰ ਖਰਾਬ ਆ ਸ਼ੁਰੂ ਤੋਂ ਹੀ।
ਓਏ, ਉਹ ਕਿੱਧਰ ਤੁਰਿਆ ਜਾਂਦਾ? ਇਹਨੂੰ ਫੜ।
ਚਲੋ।
ਮੈਂ ਚਲਾਉਂਦਾ, ਪਰੇ।
ਓ ਓ ਓ ਓ, ਦਿਖਦਾ ਈ, ਦਿਖਦਾ ਈ? ਮੈਂ ਕਿਸੇ ਚ ਮਾਰੇਗਾ ਤੂੰ? ਕੌਣ ਤੂੰ ਚਲਾਏਗਾ?
ਮੈਂ ਚਲਾਉਂਦਾ।
ਚੱਲ ਠੀਕ ਹੈ।
ਪਰ ਮੈਨੂੰ ਰਾਹ ਦੱਸੀ ਜਾ, ਕਿੱਧਰ ਕਿੱਧਰ ਜਾਣਾ।
ਉਹ ਤੈਨੂੰ ਸੁਣਦਾ ਵੀ ਹੈਗਾ ਵਾ? ਮੈਂ ਚਲਾਉਣਾ, ਪਰੇ ਹੋ ਜਾ।
ਓ ਡੇਢ ਲੱਤਾਂ ਵਾਲਿਆ।
ਹਾਂ।
ਤੇਰੇ ਕੋਲ ਚੱਲੂਗਾ?
ਯਾਰ, ਕਿੱਕ ਤੁਸੀਂ ਮਾਰ ਦਿਓ।
ਨਹੀਂ, ਇਹਨੂੰ ਚਲਾਉਂਦੇ। ਰਾਹ ਪਤਾ ਨਾ ਰਾਹ? ਓਏ ਰਾਹ। ਉਹ ਖਲੋਇਆ, ਖਲੋਇਆ। ਅੰਨ੍ਹੇ, ਅੰਨ੍ਹੇ ਨੂੰ ਭਾਈ, ਅੰਨ੍ਹੇ ਇੱਧਰ ਹੀ, ਤੇ ਇੱਧਰ ਹੀ ਆ ਪਿੱਛੇ ਨੂੰ, ਇੱਥੇ, ਇੱਥੇ ਬਹਿ ਨੂੰ। ਦੂਜੇ ਬੰਨੇ, ਦੂਜੇ ਬੰਨੇ ਨੂੰ। ਚੰਗੀ ਤਰ੍ਹਾਂ ਬਹਿ, ਚੰਗੀ ਤਰ੍ਹਾਂ।
ਬਹਿ ਗਿਆ।
ਗਾਂਹ ਨੂੰ, ਗਾਂਹ ਨੂੰ ਥੋੜਾ ਜਿਹਾ। ਓ ਬੋਲੇ, ਗੂੰਗੇ, ਗੂੰਗੇ, ਗਾਂਹ, ਗਾਂਹ, ਗਾਂਹ।
ਓ ਬਸ।
ਗਾਂਹ, ਤੂੰ ਵੀ ਗਾਂਹ।
ਗਾਂਹ ਤੇਰੇ ਮਾਸੜ ਦੀ ਪੈਲੀ ਆ, ਮਗਰ ਨੂੰ ਮੋੜ ਇਹਨੂੰ। ਓ ਗੂੰਗਿਆ, ਗੂੰਗਿਆ, ਮੋੜ ਲਾ। ਫੁੱਫੜ ਨੂੰ ਪੈਲੀ ਚ ਵੜੀ ਜਾਂਦਾ।
ਓ ਮੇਰੀ ਮਸ਼ੀਨ ਤੇ ਕੀ ਕੱਖ ਬੋਲ ਪੋ।
ਮੈਂ ਚਲਾਉਣਾ, ਕਿੱਕ ਤੁਸੀਂ ਮਾਰ ਦਿਓ ਓਏ।